ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਸਿਆਸੀ ਪ੍ਰੋਗਰਾਮ ਵਿਚਾਰ ਵਟਾਂਦਰਾ ਤੇ, ਜਿੱਥੇ ਅਸੀਂ ਪੰਜਾਬ ਦੀ ਸਿਆਸਤ ਦੇ ਪੱਖ ਦੇ ਮੁੱਦਿਆਂ ਤੇ ਗੱਲਬਾਤ ਕਰੀਦੀ ਹੈ ਅਤੇ ਸੱਚ ਦੀ ਤਲਾਸ਼ ਕਰਦੇ ਹਾਂ। ਅੱਜ ਦਾ ਮੁੱਦਾ ਹੈ ਜਿਸ ਤੇ ਆਪਾਂ ਗੱਲਬਾਤ ਕਰਾਂਗੇ ਕਿ ਪੰਜਾਬ ਦੇ ਵਿੱਚ ਦੋ ਹਜ਼ਾਰ ਪੱਚੀ ਦੇ ਹੜ੍ਹਾਂ ਨੇ ਇੱਕ ਭਿਆਨਕ ਤਬਾਹੀ ਮਚਾਈ ਹੋਈ ਹੈ, ਜਿਸ ਨੇ ਸੂਬੇ ਦੇ ਵੱਡੇ ਹਿੱਸੇ ਨੂੰ ਆਪਣੀ ਲਪੇਟ ਦੇ ਵਿੱਚ ਲੈ ਲਿਆ। ਇਸ ਸੰਕਟ ਦੇ ਨਾਲ ਨਜਿੱਠਣ ਦੇ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਰਾਹਤ ਅਤੇ ਬਚਾਅ ਕਾਰਜ ਤਾਂ ਸ਼ੁਰੂ ਕੀਤੇ ਨੇ। ਦੂਜੇ ਪਾਸੇ ਵਿਰੋਧੀ ਧਿਰਾਂ ਅਤੇ ਹੋਰ ਸਿਆਸੀ ਆਗੂ ਸਰਕਾਰ ਤੇ ਨੁਕਸਾਨ ਦੀ ਗੰਭੀਰਤਾ ਨੂੰ ਰੋਕਣ ਦੇ ਵਿੱਚ ਨਾਕਾਮੀ ਦਾ ਦੋਸ਼ ਲਗਾ ਰਹੀਆਂ ਨੇ। ਉਹਨਾਂ ਦਾ ਕਹਿਣਾ ਹੈ ਵੀ ਸਰਕਾਰ ਨੇ ਹੜ੍ਹ ਦੀ ਸੰਭਾਵਨਾ ਦੇ ਵੱਲ ਪਹਿਲਾਂ ਧਿਆਨ ਕਿਉਂ ਨਹੀਂ ਦਿੱਤਾ ਤੇ ਸਮੇਂ ਸਿਰ ਢੁਕਵੇਂ ਪ੍ਰਬੰਧ ਨਹੀਂ ਕੀਤੇ ਗਏ। ਪੀੜਤ ਲੋਕਾਂ ਦੀਆਂ ਸ਼ਿਕਾਇਤਾਂ ਵੀ ਸਾਹਮਣੇ ਆ ਰਹੀਆਂ ਨੇ, ਜਿਨ੍ਹਾਂ ਦਾ ਇਹ ਕਹਿਣਾ ਹੈ ਵੀ ਰਾਹਤ ਸਮੱਗਰੀ ਅਤੇ ਸਹਾਇਤਾ ਸਮੇਂ ਸਿਰ ਨਹੀਂ ਪਹੁੰਚ ਰਹੀ। ਇੱਥੇ ਅਸਲ ਸੱਚਾਈ ਜਾਣਨ ਦੇ ਲਈ ਇਹ ਜ਼ਰੂਰੀ ਹੈ ਵੀ ਸਰਕਾਰ ਦੇ ਰਾਹਤ ਉਪਰਾਲਿਆਂ ਅਤੇ ਵਿਰੋਧੀ ਧਿਰਾਂ ਦੇ ਦੋਸ਼ਾਂ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾਵੇ, ਕਿਉਂਕਿ ਨੁਕਸਾਨ ਦੀ ਵਿਸ਼ਾਲਤਾ ਅਤੇ ਪੀੜਤਾਂ ਦੀਆਂ ਸ਼ਿਕਾਇਤਾਂ ਸਰਕਾਰੀ ਪ੍ਰਬੰਧਾਂ ਦੀਆਂ ਕਮੀਆਂ ਦੇ ਵੱਲ ਵੀ ਇਸ਼ਾਰਾ ਕਰ ਰਹੀਆਂ ਨੇ। ਇਸ ਸਥਿਤੀ ਦੇ ਵਿੱਚ ਸਰਕਾਰ ਅਤੇ ਪ੍ਰਸ਼ਾਸਨ ਦੀ ਜ਼ਮੀਨੀ ਪੱਧਰ ਦੇ ਉੱਤੇ ਕਾਰਗੁਜ਼ਾਰੀ ਅਤੇ ਪਾਰਦਰਸ਼ਤਾ ਸਥਿਤੀ ਨੂੰ ਸੁਧਾਰਨ ਦੇ ਵਿੱਚ ਅਹਿਮ ਭੂਮਿਕਾ ਨਿਭਾਏਗੀ। ਸੋ ਜੀ, ਇਸ ਮਸਲੇ ਤੇ ਵਿਚਾਰ ਚਰਚਾ ਕਰਨ ਦੇ ਲਈ ਸਟੂਡੀਓ ਦੇ ਵਿੱਚ ਮੌਜੂਦ ਨੇ ਸਾਡੇ ਸੀਨੀਅਰ ਪੱਤਰਕਾਰ ਰੌਸ਼ਨ ਖੇੜਾ ਜੀ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਖੇੜਾ ਸਾਹਿਬ, ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਹੈ ਜੀ।
ਮਿਹਰਬਾਨੀ ਜੀ।
ਖੇੜਾ ਸਾਹਿਬ, ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਦੋ ਹਜ਼ਾਰ ਪੱਚੀ ਦੇ ਹੜ੍ਹਾਂ ਨੇ ਇੱਕ ਵਿਆਪਕ ਤਬਾਹੀ ਮਚਾਈ ਹੋਈ ਹੈ, ਜਿਸ ਦੇ ਕਾਰਨ ਤੀਹ ਮੌਤਾਂ ਹੋ ਗਈਆਂ, ਚਾਰ ਲੱਖ ਏਕੜ ਫਸਲਾਂ ਦਾ ਨੁਕਸਾਨ ਹੋ ਗਿਆ ਤੇ ਅੱਠ ਸੌ ਪਿੰਡਾਂ ਦੇ ਪੰਜ ਲੱਖ ਲੋਕ ਸਿੱਧੇ ਤੌਰ ਦੇ ਉੱਤੇ ਪ੍ਰਭਾਵਿਤ ਹੋਏ ਪਏ ਨੇ। ਇਸ ਸੰਕਟ ਦੇ ਵਿੱਚ ਪੀੜਤਾਂ ਨੂੰ ਰਾਹਤ ਅਤੇ ਸਹਾਇਤਾ ਪਹੁੰਚਾਉਣ ਦੇ ਲਈ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਉਪਰਾਲੇ ਕੀ ਨੇ ਅਤੇ ਅੱਜ ਲੋਕਾਂ ਨੂੰ ਰਾਹਤ ਪਹੁੰਚਾਉਣ ਦੇ ਲਈ ਸਰਕਾਰ ਕਿੱਥੇ ਖੜੀ ਨਜ਼ਰ ਆ ਰਹੀ ਹੈ, ਜਦਕਿ ਵਿਰੋਧੀ ਧਿਰਾਂ ਸਰਕਾਰ ਨੂੰ ਹੜ੍ਹਾਂ ਕਾਰਨ ਹੋਏ ਨੁਕਸਾਨ ਦਾ ਜ਼ਿੰਮੇਵਾਰ ਠਹਿਰਾ ਰਹੀਆਂ ਨੇ ਤੇ ਉਹਨਾਂ ਦੇ ਦੋਸ਼ਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ? ਸਰਕਾਰ ਦੀਆਂ ਕੋਸ਼ਿਸ਼ਾਂ ਅਤੇ ਜ਼ਮੀਨੀ ਹਕੀਕਤ ਦੀ ਸਹੀ ਤਸਵੀਰ ਕੀ ਦੇਖਦੇ ਹੋ ਤੁਸੀਂ?
ਦੇਖੋ, ਗੱਲ ਹੈਗੀ ਆ ਕਿ ਸਾਡੇ ਪੰਜਾਬ ਦੇ ਵਿੱਚ ਨਾ ਹਰ ਸਾਲ ਹੜ੍ਹ ਆਉਂਦੇ ਆ।
ਹੂੰ
ਹੜ੍ਹ ਕਿਉਂਕਿ ਮੈਦਾਨੀ ਸਟੇਟ ਹੈਗੀ ਆ।
ਹੂੰ
ਸਾਡੇ ਨਾਲ ਉੱਤਰਾਖੰਡ ਆ, ਹਿਮਾਚਲ ਪ੍ਰਦੇਸ਼ ਆ, ਪਹਾੜ ਬੱਦਲ ਫਟਦੇ ਆ ਜਾਂ ਪਾਣੀ ਇਕੱਠਾ ਹੁੰਦਾ, ਡੈਮ ਵੀ ਉੱਥੇ ਬਣੇ ਆ।
ਜੀ।
ਤੇ ਉਹਨਾਂ ਡੈਮ ਦੇ ਜਦੋਂ ਪਾਣੀ ਉਛਲਦਾ ਹੈਗਾ ਤੇ ਉਹ ਸਾਡੇ ਛੱਡ ਜਾਂਦਾ।
ਹੂੰ
ਜਦੋਂ ਇਸ ਵਾਰ ਨਾ ਰਿਕਾਰਡ ਟੁੱਟ ਗਿਆ ਕਿ ਹਿਮਾਚਲ ਦੇ ਵਿੱਚ ਪਝੱਤਰ ਸਾਲਾਂ ਬਾਅਦ ਇੰਨਾ ਮੀਂਹ ਪਿਆ ਤੇ ਪਾਣੀ ਪਿਆ, ਤੇ ਪੰਜਾਬ ਦੇ ਵਿੱਚ ਬਾਰਿਸ਼ ਸੰਤਾਲੀ ਸਾਲ ਬਾਅਦ ਹੀ ਨਹੀਂ ਹੋਈ ਹੈ।
ਹੂੰ
ਜਦੋਂ ਸਾਡੀਆਂ ਗੁਆਂਢੀ ਸਟੇਟਾਂ 'ਚ ਵੀ ਪਝੱਤਰ ਪੌਣੀ ਸਦੀ ਦਾ ਸਫ਼ਰ ਹੋਵੇ, ਸਾਡਾ ਵੀ ਅੱਧੀ ਸਦੀ ਦਾ ਸਫ਼ਰ ਹੋਵੇ, ਤੇ ਇੰਨਾ ਟੁੱਟ ਕੇ ਇੰਨਾ ਪਾਣੀ ਹੋ ਜਾਣਾ ਕਦੇ ਕਿਆਸਿਆ ਵੀ ਨਹੀਂ ਸੀ।
ਹੂੰ
ਠੀਕ ਆ, ਅਠਾਸੀ ਦੇ ਹੜ੍ਹ, ਇਕਵੰਜਾ ਦੇ ਹੜ੍ਹ ਜਾਂ ਤੇਈ ਦਾ ਹੜ੍ਹ, ਇਹ ਵੱਖਰੀ ਗੱਲ ਹੈਗੀ ਆ। ਉਹ ਇੰਨਾ ਕੁ ਹੜ੍ਹ ਆਉਂਦਾ ਕਿ ਅਸੀਂ ਪੰਜਾਬ ਨੂੰ ਆਦਤ ਪੈ ਗਈ ਆ ਉੱਜਣ ਦੀ ਤੇ ਵਸਣ ਦੀ, ਅਸੀਂ ਯੂਜ਼ ਟੂ ਹੋ ਚੁੱਕੇ ਹਾਂ।
ਹੂੰ ਬਿਲਕੁਲ ਸਹੀ। ਜੀ ਜੀ ਜੀ।
ਲੇਕਿਨ ਇਸ ਵਾਰ ਅਸੀਂ ਗੁਆਂਢੀ ਮੁਲਕ ਵੀ ਨਾਲ ਲਪੇਟ ਲਏ।
ਹੂੰ
ਠੀਕ ਆ, ਪਾਕਿਸਤਾਨ ਵੀ ਉਹਨਾਂ ਚਲੇ ਗਿਆ। ਸਾਡੇ ਖਾਸ ਕਰਕੇ ਡੇਰਾ ਬਾਬਾ ਨਾਨਕ ਆ, ਰਮਦਾਸ ਆ, ਇੱਧਰ ਮਤਲਬ ਪਠਾਨਕੋਟ ਏਰੀਆ, ਕਿੰਨਾ ਕੁਛ ਤਹਿਸ ਨਹਿਸ ਹੋ ਗਿਆ, ਪੁਲ ਟੁੱਟ ਗਏ ਆ, ਸਭ ਕੁਝ ਟੁੱਟ ਗਿਆ।
ਬਿਲਕੁਲ ਸਹੀ। ਹੂੰ
ਔਰ ਤੁਸੀਂ ਇਸ ਵੇਲੇ ਇਹ ਚੌਦਾਂ ਸੌ ਤੋਂ ਵੱਧ ਜਿਹੜੇ ਪਿੰਡ ਆ ਉਹ ਵਿੱਚ ਲਪੇਟ 'ਚ ਆ ਗਏ।
ਹੂੰ ਹੂੰ ਤਬਾਹ ਹੋ ਗਏ ਆ।
ਠੀਕ ਆ, ਕੱਲ੍ਹ ਤੱਕ ਦਸ ਜ਼ਿਲ੍ਹੇ ਸੀ, ਅੱਜ ਜਿਹੜੀ ਨਵੀਂ ਖਬਰ ਹੈਗੀ ਆ ਸਾਰੇ ਜ਼ਿਲ੍ਹੇ ਕਵਰ ਹੋ ਗਏ ਆ ਹੜ੍ਹਾਂ ਦੇ ਵਿੱਚ।
ਜੀ। ਹੂੰ ਹੂੰ ਜੀ।
ਬਾਰਿਸ਼ ਇੰਨੀ ਲਗਾਤਾਰ ਬਾਰਿਸ਼ ਪੈ ਰਹੀ ਹੈ, ਇੱਕ ਦਸ ਦਿਨ ਹੋ ਗਏ ਲਗਾਤਾਰ ਬਾਰਿਸ਼ ਰਾਤ ਦਿਨ ਪੈ ਰਹੀ ਹੈ।
ਹੂੰ ਹੂੰ ਹੂੰ
ਬਾਰਿਸ਼ ਦਾ ਲੋਕਲ ਜਿਹੜਾ ਪਾਣੀ ਆ ਉਹੀ ਨਹੀਂ ਮਾਣ, ਤੇ ਜਿਹੜਾ ਪਹਾੜੀ ਦਾ ਪਾਣੀ ਰਲ ਜਾਂਦਾ ਉਦੋਂ ਕੀ ਹਾਲ ਹੋਊ।
ਹੂੰ ਹੂੰ
ਔਰ ਸੈਂਕੜੇ ਪਸ਼ੂ ਮਰ ਗਏ ਆ ਤੇ ਸੈਂਕੜੇ ਪਸ਼ੂ ਰੁੜ ਗਏ ਠੀਕ ਆ, ਲੋਕਾਂ ਦੇ ਘਰ ਢਹਿ ਗਏ ਆ।
ਹੂੰ ਬਿਲਕੁਲ। ਜੀ। ਹੂੰ
ਐਨ ਆਰ I ਇੱਕ ਨੇ ਕੋਠੀ ਪਾਈ, ਅਖੰਡ ਪਾਠ ਕਰਾਉਣਾ ਸੀ, ਅਜੇ ਉਹ ਢਹਿ ਗਈ ਆ, ਡੇਢ ਕਰੋੜ ਦੀ ਲਾਈ।
ਹੂੰ
ਮਤਲਬ ਇੱਥੇ ਇੱਦਾਂ ਦੇ ਨੁਕਸਾਨ ਹੋਏ, ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕੇ ਆ।
ਹੂੰ
ਹੁਣ ਪੌਣੇ ਚਾਰ ਲੱਖ ਏਕੜ
ਹੂੰ
ਜਿਹੜੀ ਫਸਲ ਤਬਾਹ ਹੋ ਗਈ ਹੈ। ਹੁਣ ਇੱਕ ਏਕੜ ਦੇ ਖਰਚਾ ਘੱਟੋ ਘੱਟ ਵੀ ਮਤਲਬ ਜਿਹੜਾ ਹੈਗਾ ਪੰਜਾਹ ਹਜ਼ਾਰ ਰੁਪਏ ਖਰਚਾ ਠੇਕਾ ਪਾ ਕੇ, ਤੇ ਭਰਪਾਈ ਹੋਣੀ ਨਹੀਂ।
ਹੂੰ ਹੂੰ
ਠੀਕ ਆ, ਉਸ ਤੋਂ ਬਿਨਾਂ ਅਗਲੀ ਫਸਲ ਬੀਜ ਨਹੀਂ ਹੋਣੀ, ਕਿਉਂਕਿ ਉੱਥੇ ਰੇਤ, ਗਰਬੀ, ਗਾਰਾ ਸਾਰਾ ਕੁਝ ਪੈ ਗਿਆ, ਕਹਿੰਦਾ ਚੱਕ ਨਹੀਂ ਹੋਣਾ।
ਹੂੰ ਜੀ। ਹੂੰ ਗਾਰਾ ਸਾਰਾ ਕੁਛ ਆ ਗਿਆ। ਜੀ। ਹੂੰ ਹੂੰ ਹੂੰ
ਹੁਣ ਉਹ ਜ਼ਿਮੀਂਦਾਰ ਜਿਹੜਾ ਹੈਗਾ ਦੋ ਦੋ ਸਾਲ ਲਈ ਪਿੱਛੇ ਚਲੇ ਗਏ, ਤੇ ਜੋ ਐਤਕੀ ਹਾਲਾਤ ਹੋਏ, ਜਿਹੜੇ ਘਰ ਵੀ ਦੇਖੀ ਢਹਿ ਗਏ ਜਿਹੜੇ, ਉਹ ਬੰਦੇ ਦਸ ਸਾਲ ਨਹੀਂ ਉੱਠਣੇ, ਹੈ ਨਾ।
ਹੂੰ ਜੀ। ਹੂੰ ਬਿਲਕੁਲ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ।
ਹੁਣ ਜਦੋਂ ਅਸੀਂ ਉਹ ਉਹ ਰੀਲਾਂ ਦੇਖਦੇ ਹਾਂ ਜਾਂ ਦੇਖਦੇ ਹਾਂ, ਸੱਚੀ ਗੱਲ ਮੈਂ ਇੱਕ ਦਰਬਤ ਹੋ ਜਾਂਦਾ, ਰੋ ਪੈਂਦਾ ਵੀ ਸੱਚ ਗੱਲ ਇੱਦਾਂ ਇੱਦਾਂ ਹੀ ਹੋਣੀ ਸੀ।
ਹੂੰ ਹੂੰ ਹੂੰ
ਇੱਥੋਂ ਤੱਕ ਗਏ ਕਿ ਜਦੋਂ ਮਤਲਬ ਸਾਡੇ ਗਿਆਨੀ ਰਘਵੀਰ ਸਿੰਘ ਗਏ ਆ ਤੇ ਉਹ ਅਰਦਾਸ ਕਰਦਿਆਂ ਰੋ ਪਏ ਆ, ਹੈ ਨਾ, ਵਿਲਾਪ ਕੀਤਾ।
ਹੂੰ ਬਿਲਕੁਲ ਜੀ, ਉਹ ਵੀ ਬਹੁਤ ਜ਼ਿਆਦਾ ਭਾਵੁਕ ਹੋ ਜਾਂਦੇ ਆ।
ਗੱਲ ਕੀ ਆ?
ਜੀ।
ਗੱਲ ਇਹ ਨਹੀਂ ਗੀ ਕਿ ਜੇ ਅਰਦਾਸ ਕੀਤਿਆਂ ਹੜ੍ਹ ਹਟ ਜਾਣਾ, ਅਰਦਾਸ ਕੀਤਿਆਂ ਜਾਂ ਮਤਲਬ ਜਿਹੜੀ ਪ੍ਰਕਿਰਤੀ ਵਰਤਾਰੇ ਬੰਦ ਹੋ ਜਾਣੇ ਆ, ਇਹ ਨਹੀਂ ਹੈਗੀ।
ਹੂੰ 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 ਹੂੰ
ਰੱਬ ਨੇ ਇੱਦਾਂ ਦਾ ਕੁਝ ਨਹੀਂ ਕਰਨਾ। ਸਾਨੂੰ ਸਿਰਫ ਇੱਕ ਆਸਰਾ ਹੁੰਦਾ ਕਿ ਅਸੀਂ ਜਿਹੜੇ ਦੁੱਖਾਂ ਦਾ ਮੁਕਾਬਲਾ ਕਰ ਸਕੀਏ, ਅਸੀਂ ਸਾਡੇ ਜਿਹੜੀ ਪੀੜਾ ਪਈ ਆ ਉਹਦਾ ਮੁਕਾਬਲਾ ਕਰ ਸਕੀਏ।
ਹੂੰ ਹੂੰ
ਸਿਰਫ ਅਸੀਂ ਤਾਂ ਆਸਰਾ ਅਰਦਾਸ ਦਾ ਲੈਂਦੇ ਹਾਂ, ਆਪਣੇ ਸਤਿਗੁਰੂ ਦਾ ਲੈਂਦੇ ਹਾਂ ਕਿ ਜਿੱਦਾਂ ਸਾਡੇ ਗੁਰੂ ਗੁਰੂ ਸਾਹਿਬਾਨ ਨੇ ਉਹ ਪੀੜਾ ਸਹੀਆਂ, ਤੱਤੀਆਂ ਤਵੀਆਂ ਜਰੀਆਂ ਹੈਗੀਆਂ, ਸਾਰਾ ਕੁਝ ਆਪਾ ਵਾਰਿਆ, ਖਾਨਦਾਨ ਵਾਰਿਆ, ਸਰਬੰਸ ਵਾਰਿਆ, ਤੇ ਲੇਕਿਨ ਉਹਨਾਂ ਨੇ ਫਿਰ ਵੀ ਭਾਣਾ ਵਰਤਿਆ।
ਜੀ। ਹੂੰ ਹੂੰ ਹੂੰ
ਤੇ ਉਹ ਜਿਹੜੀ ਸਾਨੂੰ ਮਤਲਬ ਗੁੜ੍ਹਤੀ ਮਿਲੀ ਹੈਗੀ ਆ, ਉਹ ਗੁੜ੍ਹਤੀ ਨੂੰ ਦੁਬਾਰਾ ਯਾਦ ਕਰਾਇਆ ਜਾਂਦਾ ਕਿ ਅਸੀਂ ਇਹ ਦ੍ਰਿੜਤਾ ਨਾ ਕਰੀਏ।
ਹੂੰ ਬਿਲਕੁਲ ਸਹੀ।
ਫਿਰ ਸਾਡੇ ਉਹ ਕਲਚਰ ਜਿਹੜਾ ਹੈਗਾ, ਅਸੀਂ ਇੱਕ ਦੂਜੇ ਦਾ ਸਹਾਰਾ ਬਣਦੇ ਹਾਂ।
ਹੂੰ
ਅਸੀਂ ਜਦੋਂ ਨਾ ਹਾਲਾਤ ਚੰਗੇ ਹੁੰਦੇ ਆ, ਫਿਰ ਅਸੀਂ ਗੁਆਂਢੀ ਨੂੰ ਵਸਣ ਨਹੀਂ ਦਿੰਦੇ, ਠੀਕ ਹੈ ਨਾ।
ਹੂੰ ਬਿਲਕੁਲ, ਹਾਂਜੀ। ਜੀ।
ਜੋ ਸਾਡੇ ਪਾਣੀ ਘੱਟ ਸੀਗਾ ਤੇ ਅਸੀਂ ਕਿਸੇ ਨੂੰ ਦੇ ਕੇ ਰਾਜੀ ਨਹੀਂ, ਘੁੱਟ ਵੀ ਸਾਡੇ ਕੋਲ ਹੈ ਨਹੀਂ, ਤੇ ਹੁਣ ਅਸੀਂ ਕਹਿੰਦੇ ਲੈ ਲਓ ਜਿੰਨਾ ਚਾਹੀਦਾ, ਠੀਕ ਆ,
ਹੂੰ ਹੂੰ ਪਹਿਲਾਂ ਕਹਿੰਦੇ ਸੀ ਇੱਕ ਬੂੰਦ ਵੀ ਪਾਣੀ ਨਹੀਂ ਹੈਗਾ।
ਹਾਂ ਸਾਡੇ ਕੋਲ ਹੈਗੀ। ਤੇ ਹੁਣ ਪਾਣੀ ਇਹਨਾਂ ਤੇ ਮੇਰੇ ਖਿਆਲ ਜਹਾਜ਼ ਨਾਲ ਵੀ ਨਹੀਂ ਬੰਦਾ ਲੱਭਦਾ, ਠੀਕ ਆ।
ਹੂੰ ਬਿਲਕੁਲ ਜੀ, ਹਾਂਜੀ।
ਹੁਣ ਰਹੀ ਗੱਲ ਹੈਗੀ ਕਿ ਇਹ ਅੱਛਾ ਲੋਕ ਜਦੋਂ ਕਰਦੇ ਆ, ਜੋ ਸਾਡੇ ਕੋਲ ਬਹੁਤ ਸਾਰੀਆਂ ਕਰਮ ਸੰਤ ਸਮਾਜ ਸਾਡੇ ਮਤਲਬ ਹੋਰ ਐਨ ਜੀ ਓਜ਼, ਕੱਲ੍ਹ ਮੈਂ ਦੇਖਿਆ ਕਿ ਅੰਮ੍ਰਿਤਸਰ ਤੋਂ ਨਾ ਇੱਕ ਜਿਹੜੇ ਝਾੜੂ ਸਫਾਈ ਸੇਵਕ ਹੈਗੇ ਆ, ਪੰਦਰਾਂ ਸੌ ਬੰਦਾ ਇਕੱਠਾ ਹੋ ਕੇ ਉਹਨਾਂ ਨੇ ਵੀ ਰਾਹਤ ਸਮੱਗਰੀ ਲੈ ਕੇ ਆ ਗਏ, ਜਿਨ੍ਹਾਂ ਦੇ ਕੋਲ ਕੁਝ ਨਹੀਂ ਸੀ।
ਹੂੰ ਹਾਂਜੀ। ਹੂੰ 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 ਹੂੰ
ਜਦੋਂ ਤੁਹਾਡੇ ਕੋਲ ਕੁਝ ਨਹੀਂ, ਪਰ ਦੇਖਦੇ ਕਿ ਜਿਹਦੇ ਕੋਲ ਚੱਲਨੇ ਆ ਉਹ ਕੋਈ ਬਿਲਕੁਲ ਹੀ ਹੈ ਨਹੀਂ।
ਹੂੰ
ਉਹ ਕਹਿੰਦਾ ਜੇ ਗੁਆਂਢੀ ਤੂੰ ਇੱਕ ਰੋਟੀ ਨਾ ਖਾ, ਜੇ ਗੁਆਂਢੀ ਭੁੱਖਾ ਸੁੱਤਾ ਤੇ ਅੱਧੀ ਖਾ ਲਾ, ਹਨਾ।
ਹੂੰ ਜੀ।
ਸਾਡਾ ਤਾਂ ਸਮਾਜ ਇੱਦਾਂ ਦੀ ਬਣਤਰ ਆਈ ਹੈ।
ਹੂੰ
ਅੱਜ ਜੇ ਉਹ ਲੋਕ ਵੀ ਉੱਠ ਪਏ ਆ, ਬੇਸ਼ੱਕ ਅੱਜ ਕਲਾਕਾਰ ਸਾਰੇ ਆ ਗਏ, ਕਲਾਕਾਰਾਂ ਨੇ ਵੀ ਕਮਾਲ ਕਰਤੀ ਆ।
ਹੂੰ ਜੀ।
ਦੋਸਾਂਝ ਵਰਗੇ ਨੇ ਤੇ ਉਹ ਉਹਦੀ ਜਿਹੜੀ ਸੋਨਾਲੀ ਹੈਗੀ ਆ, ਉਹਨੇ ਸਿੱਖ ਸਿੱਖ ਕਰਤਾ।
ਹੂੰ ਜੀ ਜੀ ਉਹਨਾਂ ਨੇ ਅਨਾਉਂਸ ਵੀ ਕਰ ਦਿੱਤਾ ਨਾ ਵੀ ਦਸ ਪਿੰਡ ਜਿਹੜੇ ਹੈਗੇ ਮੈਂ।
ਦੋਸਾਂਝ ਨੇ ਹਾਂ ਦਸ ਪਿੰਡ ਅਡਾਪਟ ਕਦੋਂ ਕਰਨੇ ਆ?
ਹੂੰ
ਜਦੋਂ ਹੜ੍ਹ ਨੇ ਉਤਰਨਾ ਉਦੋਂ ਦੁਬਾਰਾ ਲੋਕਾਂ ਨੇ ਵਸਾਉਣਾ ਕਿੱਦਾਂ, ਰੀਹੈਬਿਲਿਟੇਸ਼ਨ ਵਾਸਤੇ।
ਜੀ ਬਿਲਕੁਲ, ਹਾਂਜੀ। ਹੂੰ
ਉਹ ਕਹਿੰਦਾ ਖਰਚਾ ਕਰੋੜ ਆਵੇ, ਦੋ ਕਰੋੜ, ਪੰਜ ਕਰੋੜ ਆਵੇ, ਮੈਂ ਕਰਾਂਗਾ।
ਹੂੰ
ਔਰ ਸਭ ਤੋਂ ਪਹਿਲਾਂ ਹਾਦਾ ਨਾਰਾ ਮਾਰਿਆ ਜਸਵੀਰ ਜੱਸੀ ਨੇ।
ਹਾਂਜੀ।
ਜਸਵੀਰ ਜੱਸੀ ਨੇ ਜਦੋਂ ਹਾਦਾ ਮਾਰਿਆ, ਗੁਰਦਾਸਪੁਰ ਦੇ ਸੀ ਬੇਸਿਕਲੀ, ਉਹਨਾਂ ਨੇ ਮਾਰਿਆ, ਫਿਰ ਉਹ ਸਾਰਿਆਂ ਨੇ ਪੱਚੀ ਲੱਖ ਰੁਪਈਆ ਦੇ ਦਿੱਤਾ, ਉਹਨਾਂ ਨੇ ਦੇ ਦਿੱਤਾ, ਗੁਰਦਾਸ ਮਾਨ ਸਾਹਿਬ ਨੇ ਦੇ ਦਿੱਤਾ।
ਹੂੰ ਹੂੰ
ਮਤਲਬ ਇੱਕ ਨਿੱਕੂ ਇੰਦਰਜੀਤ ਗਿਆ, ਉਹਨੇ ਪਹਿਲਾਂ ਪ੍ਰੋਗਰਾਮ ਹੀ ਅਰਪਿਤ ਕਰਤਾ, ਪ੍ਰੋਗਰਾਮ ਕੀਤਾ ਲੇਕਿਨ ਦੇ ਦਿੱਤਾ।
ਹੂੰ ਜੀ।
ਬਾਹਰ ਸਾਰੇ ਬੈਠੇ ਹੈਗੇ ਆ ਤੇ ਰਣਜੀਤ ਵਰਗੇ ਹੈਗੇ ਆ ਜਾਂ ਦੂਜੇ ਹੈਗੇ ਆ, ਬੱਬੂ ਮਾਨ ਉਹਨਾਂ ਨੇ ਕੀਤਾ।
ਹੂੰ ਹਾਂਜੀ, ਬੱਬੂ ਮਾਨ ਹੋਣਾ ਵਰਗੇ ਆ। ਜੀ।
ਮਤਲਬ ਸਾਰਿਆਂ ਨੇ ਕਰਨ ਔਜਲੇ ਉਹਨਾਂ ਨੇ, ਕੋਈ ਮੈਂ ਗਿਣਤੀ ਨਹੀਂ ਹੁੰਦੀ।
ਹੂੰ ਹੂੰ ਬਿਲਕੁਲ ਜੀ।
ਸਾਡੇ ਪੰਜਾਬੀ ਕਲਾਕਾਰਾਂ ਨੇ, ਆਪਣੇ ਭੈਣ ਭਰਾਵਾਂ ਨੇ ਇਹ ਕੀਤਾ।
ਹੂੰ
ਕੱਲ੍ਹ ਕੈਨੇਡਾ ਤੋਂ ਮੇਰੇ ਐਨ ਆਰ I ਹੈਗੇ, ਉਹਨਾਂ ਨੇ ਇਕੱਤੀ ਲੱਖ ਰੁਪਈਆ ਭੇਜਿਆ ਹੈਗਾ, ਹੈ ਨਾ, ਵੀ ਇਹ ਕਰਨਾ।
ਹੂੰ
ਪੈਸੇ ਦੀ ਬਹੁਤਾਤ ਆ, ਸਰਕਾਰਾਂ ਦੇ ਸਾਨੂੰ ਲੋੜ ਨਹੀਂ ਗੀ।
ਹੂੰ ਬਿਲਕੁਲ ਜੀ, ਹਾਂਜੀ।
ਮੈਂ ਹੈਰਾਨ ਹੁੰਨਾ ਕਿ ਇੱਕ ਨਾ ਉਹ ਮੈਂ ਤੈਨੂੰ ਸ਼ਾਇਦ ਕਹਾਣੀ ਸੁਣਾਉਂਦਾ ਸੀਗਾ ਕਿ ਉਹ ਕਹਿੰਦੇ ਵੀ ਇੱਕ ਚੈਨਲ 'ਤੇ ਗਏ, ਚੈਨਲ 'ਤੇ ਗਏ ਕਿਸੇ ਘਰ ਦੇ ਉਜੜੇ ਘਰ ਦੇ ਵਿੱਚ, ਲੁੱਟੇ ਹੋਏ ਘਰ ਦੇ ਵਿੱਚ, ਮਾਤਾ ਬੈਠੀ, ਬਜ਼ੁਰਗ ਬੈਠੀ ਉੱਚੇ ਤਾਂ ਕਹਿੰਦੇ ਸਤਿ ਸ਼੍ਰੀ ਅਕਾਲ ਮਾਤਾ ਜੀ, ਅਸੀਂ ਚੈਨਲ ਟੀ ਵੀ ਚੈਨਲ ਤੋਂ ਆਏ ਹਾਂ ਤੁਹਾਡਾ ਵਾ।
ਹੂੰ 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 ਹਾਂਜੀ। ਹੂੰ
ਉਹ ਕਹਿੰਦੀ ਪੁੱਤ ਆਜੋ ਚਾਹ ਪਾਣੀ ਪੀ ਲਓ, ਖਾਣਾ ਖਾ ਲਓ। ਹੈ ਕੁਛ ਨਹੀਂ, ਹੈ ਕੁਛ ਨਹੀਂ, ਪਰ ਅੰਦਰ ਬੈਠਾ ਮੈਂ ਪੁੱਤ ਦੱਸੋ ਕੀ ਖਾਣਾ ਵਾ, ਹੈ ਨਾ।
ਹੂੰ ਪਰ ਫਿਰ ਵੀ ਦੇਖ ਲਓ ਕਿੱਡਾ ਜਿਗਰਾ ਨਾ। ਹੂੰ
ਸਾਡੀਆਂ ਇਹ ਸਾਡਾ ਮੇਜ਼ਬਾਨੀ ਆ ਪੰਜਾਬ ਦੀ।
ਹੂੰ ਜੀ ਜੀ।
ਤੇ ਉਹ ਚੈਨਲ ਤੇਰੀ ਵਰਗੀ ਕੁੜੀ ਕਹਿੰਦੀ ਵੀ ਮਾਮਾ ਅਸੀਂ ਖਾਣ ਨਹੀਂ ਪੀਣ ਨਹੀਂ ਆਏ, ਅਸੀਂ ਤੁਹਾਡਾ ਹਾਲ ਚਾਲ ਪੁੱਛਣ ਆਏ ਹਾਂ, ਹੈ ਨਾ, ਵੀ ਤੁਹਾਡਾ ਇੱਦਾਂ ਹੋ ਗਿਆ ਤੇ ਦੱਸੋ ਤੁਸੀਂ ਨਾ।
ਹਾਂ ਹਾਂ
ਕਹਿੰਦੀ ਕੋਈ ਗੱਲ ਨਹੀਂ, ਇਹ ਉਹਦਾ ਰੰਗ ਹੈਗਾ, ਹੈ ਨਾ, ਤੇ ਤੁਸੀਂ ਦੱਸੋ ਕੀ ਗੱਲ ਹੈਗੀ ਆ।
ਹੂੰ ਹੂੰ ਜੀ।
ਕਹਿੰਦੇ ਨਹੀਂ ਨਹੀਂ ਤੁਹਾਡਾ ਆ ਵੀ ਗਿਆ, ਆ ਵੀ ਗਿਆ, ਆ ਵੀ ਗਿਆ, ਹਾਂ ਤੁਹਾਡਾ ਘਰ, ਤੁਹਾਡਾ ਕੱਪੜੇ, ਤੁਹਾਡਾ ਸਮਾਨ, ਤੁਹਾਡੇ ਪਸ਼ੂ, ਤੁਹਾਡਾ ਡੰਗਰ ਸਾਰਾ ਉਜੜ ਗਿਆ ਨਾ।
ਹੂੰ ਹੂੰ ਹੂੰ
ਕਹਿੰਦੀ ਨਹੀਂ ਨਹੀਂ ਕੁਛ ਨਹੀਂ ਉਜੜਿਆ, ਸਾਡੇ ਕੋਲ ਅਜੇ ਸਤਿਗੁਰ ਦਿੱਤਾ ਸਬਰ ਹੈਗਾ, ਸਾਡੇ ਕੋਲ ਸੰਤੋਖ ਹੈਗਾ।
ਹੂੰ ਹੂੰ
ਮੇਰੇ ਕੋਲ ਕਹਿੰਦੀ ਮੇਰੇ ਕੋਲ ਮੇਰੀ ਕੌਮ ਹੈਗੀ ਆ, ਮੇਰੇ ਨਾਲ ਲੋਕ ਖੜ੍ਹੇ ਆ, ਹੌਸਲਾ।
ਹੂੰ ਕਿੰਨਾ ਹੌਸਲਾ ਦੇਖ ਲਓ ਨਾ।
ਕਹਿੰਦੀ ਮੇਰੇ ਕੋਲ ਸਾਰਾ ਕੁਝ ਹੈਗਾ, ਮੇਰਾ ਗਿਆ ਹੀ ਨਹੀਂ ਕੁਝ।
ਹੂੰ ਹੂੰ
ਇਹ ਕਹਿੰਦੇ ਦੋ ਤਿੰਨ ਸਾਲ ਬਾਅਦ ਹੜ੍ਹ ਆਉਂਦਾ, ਹੜ੍ਹ ਆਉਂਦਾ ਵਾ ਤੇ ਇਹ ਸਾਨੂੰ ਕਹਿੰਦੀ ਇਹ ਕੋਈ ਸਾਡਾ ਸਮਾਨ ਲੈ ਜਾਂਦਾ ਤੇ ਉਹਦੇ ਵੱਟੇ ਸਾਨੂੰ ਬਹੁਤ ਸਾਰੇ ਧੀਆਂ ਭੈਣਾਂ ਪੁੱਤ ਦੇ ਜਾਂਦਾ, ਰਿਸ਼ਤੇ ਦੇ ਜਾਂਦਾ, ਤੇ ਜਿਹੜੇ ਸਾਡਾ ਹਾਲ ਚਾਲ ਪੁੱਛਦੇ ਆ, ਹੈ ਨਾ।
ਹੂੰ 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 ਕਿੱਡੀ ਵੱਡੀ ਗੱਲ ਆ। ਹੂੰ ਜੀ ਜੀ।
ਤੇ ਉਹ ਕਹਿੰਦੀ ਨਹੀਂ ਸਾਨੂੰ ਇਹ ਦੱਸੋ ਸਰਕਾਰ ਤੋਂ ਕੀ ਮੰਗਦੇ ਆ?
ਹੂੰ
ਕਹਿੰਦੀ ਜਿਹੜਾ ਨਾ ਮੰਗਣ ਵਾਲਾ ਆਪ ਆ ਉਹ ਕੋ ਕੀ ਮੰਗਾ, ਜਿਹੜਾ ਦੇਣ ਵਾਲਾ ਉਹ ਤੋਂ ਦੇਣਾ, ਹੈ ਨਾ।
ਹੂੰ ਹਾਂ, ਕਿਆ ਬਾਤ ਹੈ ਜੀ। ਹੂੰ
ਜਦੋਂ ਸਾਡੇ ਲੋਕਾਂ ਦੇ ਵਿੱਚ ਇੱਦਾਂ ਦਾ ਚੱਲਦਾ ਹੋਵੇ, ਸਾਡੀ ਸੋਚ ਇੰਨੀ ਵਧੀਆ ਹੋਵੇ।
ਹੂੰ
ਮੈਂ ਦੇਖਿਆ ਕੋਈ ਰੀਲਾਂ ਦੇਖੋ ਤੁਸੀਂ, ਬਜ਼ੁਰਗ ਨਿਕਲ ਰਹੇ ਆ, ਚੜ੍ਹਦੀ ਕਲਾ, ਹੈ ਨਾ।
ਜੀ। ਹੂੰ ਬਿਲਕੁਲ, ਹਾਂਜੀ। ਹੂੰ
ਕੱਲ੍ਹ ਇੱਕ ਡੇਢ ਸਾਲ ਦਾ ਬੱਚਾ, ਕਹਿੰਦੇ ਜਿਸ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ, ਡੇਢ ਸਾਲ ਦਾ ਬੱਚਾ ਰੁੜਦਾ ਆ ਰਿਹਾ, ਤਰਨਾ ਤਾਂ ਆਉਂਦਾ ਨਹੀਂ ਉਹਨੂੰ, ਉਹ ਉੱਪਰ ਹੀ ਰਿਹਾ, ਉਹ ਚੱਕ ਲਿਆ ਕਿਸੇ ਨੇ।
ਹਾਂ ਹੂੰ ਹੂੰ
ਹੁਣ ਇਹ ਨਹੀਂ ਪਤਾ ਕਿ ਕਬੀਰ ਸਾਹਿਬ ਵਾਂਗੂ ਹੈ ਕਿਹਦਾ ਉਹ,
ਹੂੰ
ਉਹਨੇ ਉਹ ਜਦੋਂ ਡੇਢ ਸਾਲ ਦੇ ਬੱਚੇ ਨੂੰ ਪਾਲਣਾ ਕਿਸੇ ਨੇ, ਉਹਨੇ ਖਰਿਆ ਗਾਂਹ ਅਗਲਾ ਮੁੱਖ ਮੰਤਰੀ ਸਾਡਾ ਬਣਨਾ ਪੰਜਾਬ ਦਾ, ਹੈ ਨਾ ਜੀ?
ਹੂੰ। ਹੂੰ, ਬਿਲਕੁਲ ਸਹੀ, ਕਿਆ ਬਾਤ ਹੈ ਜੀ।
ਇਹ ਕੁਛ ਨਹੀਂ ਪਤਾ, ਮਤਲਬ ਸਾਨੂੰ ਬਹੁਤ ਕੁਛ ਨਵਾਂ ਮਿਲਦਾ, ਨਵਾਂ ਆਉਂਦਾ, ਅਸੀਂ ਦੁੱਖਾਂ 'ਚ ਬਹੁਤ ਕੁਛ ਸਿੱਖਦੇ ਹਾਂ, ਹੈ ਨਾ ਜੀ?
ਹੂੰ। ਹੂੰ। ਹਾਂਜੀ।
ਅੱਜ ਇਹ ਲੱਗਦਾ ਕਿ ਜਿਹੜੀ ਤੁਸੀਂ ਕਈ ਵਾਰੀ ਉਲਾਂਭੇ ਦਿੰਦੇ ਆ ਮੌਜੂਦਾ ਸਰਕਾਰ ਤੇ ਭਗਵੰਤ ਮਾਨ ਸਾਹਿਬ ਨੂੰ ਉਲਾਂਭੇ ਦਿੰਦੇ ਆ ਵੀ ਤੁਸੀਂ ਨਹੀਂ ਕੀਤਾ, ਭਗਵੰਤ ਮਾਨ ਸਾਹਿਬ ਤਾਂ ਬਸ ਸੱਚੇ ਸੁੱਚੇ ਆਦਮੀ ਹੈ, ਠੀਕ ਆ।
ਹੂੰ। ਹੂੰ। ਜੀ।
ਮੈਂ ਦੇਖਦਾ ਕਿ ਇੱਦਾਂ ਦਾ ਮੁੱਖ ਮੰਤਰੀ ਮੈਂ ਦੇਖਿਆ ਹੀ ਨਹੀਂ ਕਦੇ ਯਾਰ। ਉਹਦੇ ਕੋਲ ਜੋ ਸੀ ਉਹ ਦੇ ਦਿੱਤਾ।
ਹੂੰ।
ਉਹਦੇ ਕੋਲ ਇੱਕ ਵਿਚਾਰੇ ਕੋਲ ਸੀਗਾ ਜਿਹੜਾ ਬਦਨਾਮ ਹੁੰਦਾ ਵੀ ਕਦੇ ਤਾਮਿਲਨਾਡੂ ਚਲੇ ਗਏ, ਇੱਥੇ ਸੁਲਤਾਨਪੁਰ ਆਏ ਤੇ ਉਹਨਾਂ ਦੇਖਿਆ ਹੜ੍ਹ, ਕਹਿੰਦੇ ਆਉਂਦੇ ਰਹਿੰਦੇ ਆ, ਸੰਤ ਸੀਚੇਵਾਲ ਉੱਥੇ ਬੜੇ ਸਮਰਪਿਤ ਕੰਮ ਕਰ ਰਿਹਾ, ਬਾ ਕਮਾਲ ਕਰ ਰਿਹਾ, ਨਹੀਂ ਕੀਤਾ ਕਿਤੇ ਨੇ ਅੱਜ ਤੇ ਇੱਦਾਂ ਦਾ ਕੀਤਾ।
ਹੂੰ। ਜੀ। ਹਾਂਜੀ। ਜੀ, ਜੀ, ਜੀ। ਹੂੰ।
ਰਾਤ ਦਿਨ ਉੱਥੇ ਲੋਕਾਂ ਬੈਠੇ ਮਿਲੇ, ਕਹਿੰਦੇ ਕੋਈ ਨਹੀਂ ਅਸੀਂ ਸਾਹਮਣੇ ਚੱਲਦਾ ਹੁੰਦਾ ਇੱਦਾਂ ਦਾ। ਉਹ ਕਹਿੰਦੇ ਮੈਂ ਫਿਰ ਬ੍ਰੇਕਫਾਸਟ ਕਰਿਆ ਮੈਂ ਤਾਮਿਲਨਾਡੂ, ਉਹ ਤਾਮਿਲਨਾਡੂ ਬ੍ਰੇਕਫਾਸਟ ਕਰਦੇ ਚਲੇ ਜਾਂਦੇ ਹੈਗੇ ਆ।
ਹੂੰ, ਹੂੰ, ਹੂੰ। ਹੂੰ। ਹੂੰ।
ਉੱਥੋਂ ਫਿਰ ਹੈਲੀਕਾਪਟਰ 'ਚ ਆਉਂਦੇ ਹੈਗੇ, ਫਿਰ ਜਦੋਂ ਉੱਥੇ ਜਾਂਦੇ ਡੇਰਾ ਬਾਬਾ ਨਾਨਕ ਜਾਂਦੇ ਦੇਖਦੇ ਕਿ ਆਹ ਕੀ ਹਾਲ ਆ, ਫਿਰ ਲੋਕੀ ਧਾਲੀਵਾਲ ਸਾਹਿਬ ਵਰਗੇ ਰੋਂਦੇ ਆ।
ਹੂੰ।
ਫਿਰ ਫਿਰ ਉਹ ਕਹਿੰਦੇ ਆਹ ਚੱਕੋ ਯਾਰ ਤੁਸੀਂ ਆਹ ਲੈ ਲਓ, ਮੇਰੇ ਕੋਲ ਸਰਕਾਰ ਕੋਈ ਇੱਕੋ ਇੱਕੋ ਹੀ ਹੈਲੀਕਾਪਟਰ ਆ, ਕਦੇ ਕੇਜਰੀਵਾਲ ਸਾਹਿਬ ਲੈ ਗਏ, ਕਦੇ ਮੈਂ ਲੈ ਗਿਆ, ਹੁਣ ਨਹੀਂ ਰੱਖਦੇ ਚਾਰ ਦਿਨ, ਉਹਨਾਂ ਨਾਲ ਬਣਦੀ ਘੱਟ ਹੁਣ।
ਜੀ, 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 ਜੀ। ਹੂੰ। ਹੂੰ। ਜੀ।
ਤੇ ਇਸ ਕਰਕੇ ਉਹਨਾਂ ਦਿੱਤਾ ਬਹੁਤ ਕੁਛ, ਹੈ ਨਾ।
ਹੂੰ।
ਤੇ ਗੱਲ ਹੈਗੀ ਆ ਕਿ ਸਰਕਾਰ ਦੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਆ ਉਹ ਡਿਊਟੀ ਕਰ ਰਹੇ ਆ
ਹੂੰ। ਹੂੰ, ਅੱਛਾ ਜੀ, ਉਹ ਹੈਲੀਕਾਪਟਰ ਦੀ ਵੀ ਗੱਲਬਾਤ ਜਿਹੜੀ ਹੈਗੀ ਆ, ਉਹਦੇ ਵਿੱਚ ਵੀ ਉਹ ਕਹਿੰਦੇ ਕਿ ਜਦੋਂ ਉਹ ਉੱਪਰ ਆਇਆ ਸਮਾਨ ਸਿੱਟਦਾ ਪਿਆ ਤੇ ਉਹ ਤੰਬੂ ਉਡਾ ਤੇ ਹਨਾ।
ਤੰਬੂ ਉਡਾ ਤੇ। ਉਹ ਕਹਿੰਦਾ ਸਾਨੂੰ ਨਾ ਉਜਾੜ ਭਰਾਵਾ, ਸਮਾਨ ਨਾ ਦੇ,
ਹੂੰ, ਬਿਲਕੁਲ, ਤੇ ਸਮਾਨ ਜੋ ਸਿੱਟਦੇ ਪਏ ਨੇ ਉਹ ਵੀ ਕਹਿੰਦੇ ਕਿ ਪਾਣੀ ਦੇ ਵਿੱਚ ਸੁੱਟੀ ਜਾਂਦੇ ਪਏ ਨੇ ਥੱਲੇ।
ਪਾਣੀ ਸਿੱਟੀ ਜਾਂਦੇ। ਬਹੁਤ ਸਾਰੀਆਂ ਗੱਲਾਂ ਇੱਦਾਂ ਲੱਗੀਆਂ।
ਹਾਂਜੀ।
ਹੁਣ ਮੈਂ ਇੱਕ ਚੀਜ਼ ਦੇਖੀ ਆ ਕਿ ਅੱਜ ਨਾ ਸਾਰੇ ਜ਼ਿਲ੍ਹਿਆਂ ਦੇ ਵਿੱਚ ਡਿਪਟੀ ਕਮਿਸ਼ਨਰ ਸਾਕਸ਼ੀ ਅੰਮ੍ਰਿਤਸਰ ਤੋਂ, ਤੁਹਾਡੇ ਵਰਗੀ ਹੈ ਬੇਟੀ, ਮਤਲਬ ਮੈਂ ਉਹਨੂੰ ਸਲੂਟ ਕਰਦਾ, ਤੂੰ ਵੀ ਸਲੂਟ ਕਰਦੇ।
ਹਾਂਜੀ। ਜੀ, ਜੀ, ਜੀ। ਹੂੰ, ਬਿਲਕੁਲ ਜੀ, ਬਿਲਕੁਲ।
ਉਹ ਪਹਿਲੀ ਗੱਲ ਦੇਖੀ ਆ ਕਿ ਸਰਕਾਰ ਦਾ ਵਿਰੋਧ ਹੋ ਰਿਹਾ, ਸਰਕਾਰੀ ਉਸ ਅਧਿਕਾਰੀ ਦੀ ਪ੍ਰਸ਼ੰਸਾ ਹੋ ਰਹੀ ਹੈ, ਵਿਰੋਧੀ ਵੀ ਕਰ ਰਹੇ।
ਹੂੰ। ਹੂੰ, ਬਿਲਕੁਲ।
ਜਿਹੜੇ ਮੈਂਬਰ ਪਾਰਲੀਮੈਂਟ ਔਜਲਾ ਸਾਹਿਬ ਆ, ਉਹਨਾਂ ਨੇ ਕਿਹਾ ਨਹੀਂ, ਕਹਿੰਦੇ ਯਾਰ ਅਸੀਂ ਉਹਦਾ ਵਿਰੋਧ ਨਹੀਂ, ਉਹਦੇ ਵਿਰੁੱਧ ਨਹੀਂ ਬੋਲ ਸਕਦੇ।
ਹੂੰ। ਜੀ।
ਕਹਿੰਦੇ ਅਸੀਂ ਇੰਨਾ ਅਸੀਂ ਨਹੀਂ ਜਾ ਰਹੇ ਲੋਕਾਂ ਜਿੰਨਾ ਉਹ ਬੈਠੀ ਆ, ਜਾਂਦੀ ਨਹੀਂ ਲੋਕਾਂ।
ਹੂੰ, ਬਿਲਕੁਲ।
ਉਹ ਮਾਵਾਂ ਦੇ ਗਲ ਲੱਗਦੀ ਆ, ਪਾਣੀ ਦਿੰਦੀ ਆ, ਬੱਚਿਆਂ ਨੂੰ ਚੱਕਦੀ ਆ। ਔਰ ਮੈਂ ਦੇਖਿਆ ਕਿ ਇੱਦਾਂ ਦਾ ਅਧਿਕਾਰੀ ਜਿਹਨੇ ਮਤਲਬ ਘੜੀ ਦੀਆਂ ਸੂਈਆਂ ਘੜੀਆਂ ਛੱਡਤੀਆਂ ਵੀ ਇਹਦੀ ਲੋੜ ਨਹੀਂ।
ਹੂੰ।
ਜਦੋਂ ਤੱਕ ਲੋਕ ਪੀੜਤ ਹੈਗੇ ਆ, ਜਦੋਂ ਲੋਕ ਤਕਲੀਫ 'ਚ ਹੈਗੇ ਆ, ਉਹ ਉਹਨਾਂ ਦੇ ਨਾ ਉਹਨਾਂ ਦੇ ਜਿਹੜੇ ਜ਼ਖਮਾਂ ਤੇ ਆਪਣੇ ਮਤਲਬ ਮੁਹੱਬਤ ਦੇ ਅੱਥਰੂ ਪਾਉਂਦੀ ਹੈ, ਮਲਮ ਲਗਾ ਰਹੀ ਹੈ, ਠੀਕ ਆ।
ਹੂੰ, ਮਲਮ ਲਗਾ ਰਹੀ ਹੈ ਨਾ। ਜੀ, ਜੀ, ਜੀ।
ਇੱਕ ਮੈਂ ਦੇਖਿਆ ਸਾਡਾ ਡੀਸੀ ਕਪੂਰਥਲਾ ਹੈਗੇ ਆ, ਅਮਿਤ ਪੰਚਾਲ ਹੈਗੇ ਆ, ਉਹ ਵਿਚਾਰਾ ਪੈਂਟਾਂ ਕੇ ਤੁਰਿਆ ਫਿਰਦਾ, ਕਿਉਂਕਿ ਉਹਨਾਂ ਕੋਲ ਆਦਰਸ਼ ਸੰਤ ਸੀਚੇਵਾਲ ਬੈਠੇ ਆ, ਉਹਨਾਂ ਕੋਲ ਆਦਰਸ਼ ਹੋਰ ਹੈਗੇ ਆ, ਲੇਕਿਨ ਉਹ ਆਪਣੇ ਆਪ ਹੀ ਜਿਹੜੇ ਹੈ ਨਾ ਗਰਾਸ ਰੂਟਰ ਲੋਕ ਹੈਗੇ ਆ, ਉਹ ਡੈਡੀਕੇਟ ਹੈਗੇ ਆ।
ਹੂੰ। ਹੂੰ। ਬਿਲਕੁਲ ਜੀ। ਹੂੰ। ਹੂੰ, ਹੂੰ।
ਕੱਲ੍ਹ ਮੈਂ ਚਮਕੌਰ ਸਾਹਿਬ ਤੋਂ ਦੇਖਦਾ ਸੀਗਾ, ਉੱਥੋਂ ਦੇ ਡਿਪਟੀ ਕਮਿਸ਼ਨਰ ਰੋਪੜ ਦੇ, ਉਹਨਾਂ ਨੇ ਪਜਾਮਾ ਕੁੜਤਾ ਪਾਇਆ, ਲੱਗੇ ਪਾਣੀ 'ਚ ਖੜੇ।
ਜੀ।
ਕਹਿੰਦੇ ਗੱਲ ਉਹਨਾਂ ਨੇ ਕੀ ਕਰਨਾ ਹੁੰਦਾ, ਜਦੋਂ ਉਹ ਖੜ ਜਾਂਦੇ ਆ ਤੇ ਉਹ ਸਾਰਾ ਵਿਭਾਗ ਖੜ ਜਾਂਦਾ, ਹਨਾ।
ਹੂੰ। ਹੂੰ। ਹੂੰ, ਬਿਲਕੁਲ, ਹਾਂਜੀ।
ਤੇ ਜਦੋਂ ਕਹਿੰਦੇ ਨਾ ਇੱਕ ਰਾਜਾ ਇੱਕ ਚੁਟਕੀ ਲੂਣ ਦੀ ਖਾਂਦਾ, ਇਹ ਜਿਹੜੇ ਬੁਰੀਆਂ ਖਾ ਜਾਂਦੇ ਆ।
ਹੂੰ। ਹੂੰ।
ਤੇ ਜਦੋਂ ਰਾਜਾ ਹੀ ਤਾਮਿਲਨਾਡੂ ਬੈਠਾ ਬ੍ਰੇਕਫਾਸਟ ਕਰ ਰਿਹਾ ਤੇ ਇੱਥੇ ਡਿਨਰ ਹੀ ਕਰਨਾ ਬਾਕੀਆਂ ਨੇ,
ਹੂੰ, ਸਹੀ ਹੈ ਜੀ।
ਹਨਾ।
ਹੂੰ।
ਜਿਸ ਤਰ੍ਹਾਂ ਕਿ ਮੌਕਾ ਮਿਲ ਗਿਆ। ਰਹੀ ਨਾ ਕਿ ਤੁਸੀਂ ਆਖਿਆ ਦੂਜੀਆਂ ਰਾਜਨੀਤਿਕ ਪਾਰਟੀਆਂ ਜਿਹੜੀਆਂ ਕੰਮ ਕਰਦੀਆਂ ਨਾ, ਉਹ ਬਾਕਮਾਲ।
ਘੱਟੋ ਘੱਟ ਉਹਨਾਂ ਦੇ ਜਾਂਦੇ ਆ, ਝੰਡੇ ਫੜੇ ਹੁੰਦੇ ਆ ਪਾਰਟੀਆਂ ਦੇ, ਤੇ ਅਸੀਂ ਆਹ ਪਾਰਟੀ ਆ ਗਈ, ਕਾਂਗਰਸ ਦਾ ਆ ਗਿਆ, ਅਕਾਲੀਆਂ ਦਾ ਆ ਗਿਆ, ਇਹਨਾਂ ਦਾ ਆ ਗਿਆ, ਝੰਡੇ ਮੂਹਰੇ ਬੈਨਰ ਲੱਗੇ ਹੁੰਦੇ ਆ।
ਹੂੰ। ਹਾਂਜੀ।
ਹਜ਼ਾਰਾਂ ਲੋਕ ਕਰਮ, ਹਜ਼ਾਰਾਂ ਲੋਕ ਜਿਹਨਾਂ ਟਰਾਲੀਆਂ ਦੇ ਬੈਨਰ ਹੀ ਹੈ ਨਹੀਂ ਕੋਈ,
ਹੂੰ। ਕਿਆ ਬਾਤ ਹੈ।
ਹਜ਼ਾਰਾਂ ਲੋਕ ਜਿਨ੍ਹਾਂ ਨੇ ਬੈਨਰ ਹੀ ਲਾਏ।
ਹੂੰ। ਹੂੰ।
ਸੇਵਾ ਦਾ ਕਾਹਦਾ ਬੈਨਰ?
ਹੂੰ, ਬਿਲਕੁਲ, ਉਸਦਾ ਕੀ ਕ੍ਰੈਡਿਟ ਲੈਣਾ ਹੈ ਨਾ।
ਕਿਸੇ ਕਿਸੇ ਆਪਣੇ ਭੁੱਖੇ ਦੇ ਮੂੰਹ 'ਚ ਟੁੱਕ ਪਾ ਰਹੇ ਤੁਸੀਂ, ਕਿਸੇ ਦਵਾਈ ਦੇ ਰਹੇ, ਇਹ ਬੈਨਰ ਲੱਗ ਦੇਣੀ ਹੈ,
ਹੂੰ। ਹੂੰ।
ਹਨਾ?
ਜੀ।
ਉਹ ਮੈਂ ਦੇਖਿਆ ਉੱਥੇ ਮਨਜੀਤ ਮੰਦੀ ਮੰਨਾ ਹੈਗਾ ਅੰਮ੍ਰਿਤਸਰ ਤੋਂ, ਉਹ ਵਿਦਆਊਟ ਬੈਨਰ ਕੰਮ ਕਰ ਰਿਹਾ ਕਿਉਂਕਿ ਉਹਦੀ ਪਛਾਣ ਹੈਗੀ ਆ।
ਹਾਂਜੀ। ਹੂੰ। ਹੂੰ।
ਕੱਲ੍ਹ ਰੋ ਰਿਹਾ ਸੀ, ਵਿਪਟ ਰਿਹਾ ਸੀ, ਕਹਿੰਦਾ ਲੋਕੀ ਸਾਨੂੰ ਨਾ ਅਸੀਂ ਦੇਣ ਜਾਂਦੇ, ਸਾਨੂੰ ਲੁੱਟਣ ਪੈਂਦੇ ਆ ਭੁੱਖੇ।
ਜੀ। ਹੂੰ।
ਅਸੀਂ ਹਾਲਾਤ ਕਿਹੜੀ ਕਿ ਸਰਕਾਰ ਨੇ ਕਰਤੀ? ਜੇ ਸਰਕਾਰਾਂ ਜਿਉਂਦੀਆਂ ਹੁੰਦੀਆਂ ਤੇ ਆਹ ਲੋਕੀ ਦੀ ਹਾਲਤ ਹੁੰਦੀ।
ਜੀ, ਜੀ।
ਸਾਡੇ ਕੋਲ ਮਾਰਕ ਹੀ ਨਹੀਂ ਹੋ ਸਕਿਆ ਕਿਹੜਾ ਦੁਖੀ ਆ, ਕਿੱਥੇ ਗੱਲ ਹੈਗੀ ਆ।
ਹੂੰ।
ਅਸੀਂ ਦੁੱਖਾਂ ਉਹਨਾਂ ਜ਼ਖਮਾਂ ਤੇ ਮਰਹਮ ਲਾਉਣੀ ਸੀ, ਅਸੀਂ ਮਰਹਮ ਲਾ ਹੀ ਨਹੀਂ ਸਕੇ, ਹਨਾ?
ਹੂੰ।
ਸਾਡੇ ਭੈਣ ਭਰਾ ਹੈਗੇ ਆ, ਸਾਡੇ ਆਪਣੇ ਉਜੜੇ ਹੈਗੇ ਆ। ਉਜੜੇ ਕਿਹਦਾ? ਇੱਕ ਜਿਹੜਾ ਨੀਵੇਂ ਥਾਂ ਉਜੜ ਗਿਆ, ਸੁੱਕੇ ਥਾਂ ਤੇ ਬੈਠਾ, ਉਹਦੇ ਉਹਦੀ ਮਦਦ ਕਰਨੀ ਹੈ।
ਹੂੰ, ਬਿਲਕੁਲ ਸਹੀ।
ਅਸੀਂ ਪੂਰਕ ਆ।
ਹੂੰ।
ਸਰਬੱਤ ਦਾ ਭਲਾ, ਏਕ ਪਿਤਾ ਏਸ ਕੈ ਮੁਬਾਰਕ, ਕੋਈ ਨਾ ਦਿਸੇ ਬਾਹਰਾ ਜੀਓ।
ਹੂੰ। ਬਿਲਕੁਲ ਜੀ।
ਅੱਜ ਹੈ ਹੀ ਨਹੀਂ।
ਹੂੰ।
ਕੁਝ ਲੋਕ ਫਿਰ ਵੀ ਗੱਲਾਂ ਕਰਦੇ, ਦੇਖੋ ਜੀ ਕਿਤੇ ਵੀ ਹੁੰਦਾ ਤੇ ਪੰਜਾਬੀ ਜਾਂਦੇ ਭੱਜੇ, ਸਿੱਖ ਜਾਂਦੇ ਭੱਜੇ, ਉਹ ਏਡਜ਼ ਵਾਲੇ ਜਾਂਦੇ, ਖਾਲਸੇ ਵਾਲੇ ਜਾਂਦੇ ਆ, ਦੂਜੇ ਜਾਂਦੇ ਆ।
ਹੂੰ।
ਅੱਜ ਉਹ ਲੋਕੀ ਕਿਉਂ ਨਹੀਂ ਆਉਂਦੇ?
ਹੂੰ।
ਮੈਂ ਤਾਂ ਰਾਜਸਥਾਨ ਤੋਂ ਵੀ ਦੇਖੇ ਟਰਾਲੀਆਂ ਆਉਂਦੀਆਂ, ਮੈਂ ਹਰਿਆਣੇ ਤੋਂ ਵੀ ਆਉਂਦੀਆਂ ਦੇਖੀਆਂ।
ਜੀ, ਹਾਂਜੀ। ਹੂੰ।
ਤੁਸੀਂ ਕਿਹਨੂੰ ਕਹਿ ਰਹੇ ਹੋ?
ਹੂੰ।
ਵੰਡੀਆਂ ਨਾ ਪਾਓ। ਜੇ ਤੁਹਾਨੂੰ ਪ੍ਰਮਾਤਮਾ ਨੇ ਇਹ ਜੋਗੇ ਕੀਤਾ, ਤੁਸੀਂ ਵੰਡ ਰਹੇ ਹੋ।
ਹੂੰ, ਬਿਲਕੁਲ, ਹਾਂਜੀ।
ਤੁਹਾਡੇ ਹੱਥ ਇੱਦਾਂ ਨਹੀਂ ਗੇ, ਤੁਹਾਨੂੰ ਆਹ ਕਰਨ ਲਈ ਦਿੱਤਾ ਪ੍ਰਮਾਤਮਾ ਨੇ, ਹੈਨਾ?
ਜੀ, ਜੀ, ਜੀ। ਦੇਣ ਵਾਲਿਆਂ ਤੋਂ। ਜੀ।
ਤੁਸੀਂ ਕਹਿੰਦੇ ਉਹਨੇ ਕੀਤਾ, ਮੈਂ ਕੀਤਾ, ਤੁਸੀਂ ਤਾਂ ਕੀਤਾ ਕੁਛ ਨਹੀਂ ਪਾਪੀਓ ਜਿਹੜੇ ਰੌਲਾ ਪਾਉਂਦੇ।
ਹੂੰ।
ਸੋਸ਼ਲ ਮੀਡੀਆ ਜਿਹੜੀ ਇਹੋ ਜਿਹੀਆਂ ਗੱਲਾਂ ਕਰਕੇ ਵੰਡੀਆਂ ਪਾ ਰਹੇ ਆ, ਦੂਜਾ ਪਾ ਰਿਹਾ। ਮੈਂ ਉਹਨਾਂ ਦੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਜੇ ਤੁਸੀਂ ਕੁਛ ਨਹੀਂ ਕਰਨ ਜੋਗੇ, ਘੱਟੋ ਘੱਟ ਜਿਹੜੇ ਕਰਦੇ ਆ ਉਹਨਾਂ ਨੂੰ ਰੋਕੋ ਨਾ, ਉਹਨਾਂ ਨੂੰ ਉਤਸ਼ਾਹ ਕਰੋ, ਨਾ ਬਣਾਓ, ਠੀਕ ਹੈ ਨਾ ਜੀ?
ਹੂੰ। ਹੂੰ। ਹੂੰ, ਉਹਨਾਂ ਨੂੰ ਰੋਕੋ ਨਾ। ਹੂੰ, ਉਹਨਾਂ ਦੇ ਰਾਹ ਦੇ ਵਿੱਚ ਰੁਕਾਵਟ ਨਾ ਪਾਓ। ਜੀ, ਬਿਲਕੁਲ ਜੀ।
ਅੱਜ ਦੀ ਲੋੜ ਹੈਗੀ ਆ ਕਿ ਮੈਂ ਸੋਚਦਾ ਕਿ ਕਰਮ ਸਰਕਾਰ ਸਾਡੇ ਭਗਵੰਤ ਮਾਨ ਸਾਹਿਬ ਨੇ ਤੇ ਕੱਲ੍ਹ ਮੈਂ ਦੇਖਿਆ ਕਰਿਆ ਮੂਡ ਵਿੱਚ ਸੀ ਉਹ ਉਸ ਵੇਲੇ, ਤੇ ਉਹਨੂੰ ਪੱਤਰਕਾਰਾਂ ਪੁੱਛਿਆ ਵੀ ਤੁਸੀਂ ਕੀ ਕਰ ਰਹੇ ਹੋ, ਹਨਾ?
ਹੂੰ, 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 ਹੂੰ। ਹੂੰ, ਹੂੰ। ਜੀ।
ਦੋ ਦਿਨ ਪਹਿਲਾਂ ਕਹਿੰਦੇ ਅਸੀਂ ਜਹਾਜ਼ ਦੇ ਦਿੱਤਾ, ਅਸੀਂ ਆਹ ਕਰ ਰਹੇ ਹਾਂ। ਕੱਲ੍ਹ ਕਹਿੰਦੇ ਵੀ ਮੇਰੀ ਨਾ ਪ੍ਰਧਾਨ ਮੰਤਰੀ ਸਾਹਿਬ ਨਾਲ ਗੱਲ ਹੋਈ ਹੈ, ਤੇ ਉਹਨੇ ਮੈਨੂੰ ਪੁੱਛਿਆ ਤੁਹਾਨੂੰ ਕੀ ਚਾਹੀਦਾ, ਹਨਾ?
ਹਾਂਜੀ। ਹੂੰ, ਹੂੰ, ਹੂੰ। ਹੂੰ।
ਤੇ ਉਹ ਕਹਿੰਦੇ ਫਿਰ ਕੀ ਮੰਗਿਆ?
ਹੂੰ।
ਨਹੀਂ ਅਜੇ ਨਾ ਹੜ੍ਹਾਂ ਤੋਂ ਬਾਅਦ ਅਸੀਂ ਮੁਆਇਨਾ ਕਰਾਂਗੇ ਕੀ ਚਾਹੀਦਾ। ਅਜੇ ਹੜ੍ਹਾਂ ਤੋਂ ਬਾਅਦ ਮੁਆਇਨਾ ਕਰਾਂਗੇ, ਕਦੋਂ ਤੁਸੀਂ ਮੁਆਇਨਾ ਕਰੋਗੇ, ਕਦੋਂ ਤੁਸੀਂ ਲਾਓਗੇ?
ਹਜੇ ਬਾਅਦ 'ਚ ਕਰਨਾ। ਹੂੰ।
ਜਦ ਕਿ ਕੇਂਦਰ ਸਰਕਾਰ ਨੇ ਆਪਣੀਆਂ ਟੀਮਾਂ ਭੇਜਤੀਆਂ, ਹਨਾ, ਵੀ ਨੁਕਸਾਨ ਕਿੰਨਾ ਜ਼ਿਆਦਾ ਲਾ ਕੇ ਦਿੱਤਾ ਜਾਵੇ।
ਹਾਂਜੀ, ਜੀ, ਜੀ, ਜੀ। ਹੂੰ। ਹੂੰ।
ਹੁਣ ਉਹ ਕਹਿੰਦੇ ਆ ਵੀ ਤੇਈ ਸੌ ਕਰੋੜ ਪਿਛਲੀ ਵਾਰੀ ਦਿੱਤਾ ਉਹਨਾਂ ਨੇ, ਅਠਾਰਾਂ ਸੌ ਕਰੋੜ ਦਿੱਤਾ ਸੀ ਤੇਈ ਦੇ ਵਿੱਚ ਅਨਾਉਂਸ ਹੋਇਆ, ਅਠਾਰਾਂ ਸੌ ਕਰੋੜ ਦੀ ਪੰਜੀ ਨਹੀਂ ਆਈ ਕੇਂਦਰ ਤੋਂ।
ਹੂੰ। ਹੂੰ। ਹੂੰ।
ਲੋਕਾਂ ਨੇ ਲੋਕਾਂ ਨੂੰ ਬਚਾਇਆ।
ਹੂੰ ਜੀ ਹਾਂਜੀ।
ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਵੀ ਕਿਤੇ ਮੁਰਗੀ ਮਰ ਗਈ, ਕਿਤੇ ਬੱਕਰੀ ਮਰ ਗਈ, ਮੈਂ ਬੈਠਾ।
ਹੂੰ ਹੂੰ ਵੀ ਮੈਂ ਦੇਊਂਗਾ ਮੁਆਵਜ਼ਾ ਉਹਨਾਂ।
ਤੁਸੀਂ ਕਿੱਥੇ ਲੱਭੇ ਨਹੀਂ ਕਿਸੇ ਨੂੰ, ਤੁਸੀਂ ਮੁਆਵਜ਼ਾ ਦਿੱਤਾ ਹੀ ਨਹੀਂ।
ਹੂੰ ਜੀ।
ਸਾਡੇ ਸੁਲਤਾਨਪੁਰ ਦੀ ਅਠਾਹਠ ਸੌ ਰੁਪਇਆ ਪਰ ਏਕੜ ਮਿਲਿਆ ਸੀ ਪਿਛਲੇ ਦੀ, ਉਹ ਵੀ ਕੁਝ ਲੋਕਾਂ ਨੂੰ, ਬਾਕੀ ਇੱਦਾਂ ਬੈਠੇ ਆ।
ਹੂੰ ਹੂੰ ਹੂੰ
ਰਾਣਾ ਗੁਰਜੀਤ ਸਿੰਘ ਨੇ ਪੁੱਛਿਆ ਸੀ ਮੰਤਰੀ ਨੂੰ, ਕਿੱਥੇ ਤੁਹਾਡੇ ਪੈਸੇ?
ਹੂੰ
ਤੇਈ ਸੌ ਕਰੋੜ ਦਾ ਤੁਸੀਂ ਬਣਾਇਆ ਤੇ ਤੁਹਾਡੇ ਉਹ ਬਜਟ ਹੈ ਹੀ ਨਹੀਂ ਕਿਤੇ, ਹਨਾ।
ਹੂੰ
ਭਗਵੰਤ ਮਾਨ ਸਾਹਿਬ ਤੇ ਕਮਾਲ ਕਰਦੇ ਸੀ ਜਦੋਂ ਇਹ ਗੱਲਾਂ ਕਰਦੇ ਸੀ ਕਿ ਜਦੋਂ ਕਹਿੰਦੇ ਭਗਵੰਤ ਮਾਨ ਸਾਹਿਬ ਨੇ ਕਹਿਣਾ, ਜਦੋਂ ਮੈਂਬਰ ਪਾਰਲੀਮੈਂਟ ਹੁੰਦੇ ਸੀ, ਜਦੋਂ ਹੜ੍ਹ ਆਉਣੇ ਵੀ ਇਹ ਹੜ੍ਹ ਤੇ ਆਉਂਦੇ ਹੀ ਆ, ਇਹ ਆਉਂਦੇ ਆ, ਪਰ ਸਰਕਾਰਾਂ ਕੀ ਕਰਦੀਆਂ?
ਹਾਂਜੀ। ਹੂੰ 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 ਵੀ ਸਰਕਾਰ ਦਾ ਕੀ ਰੋਲ ਆ?
ਸਰਕਾਰਾਂ ਨੇ ਪਹਿਲਾਂ ਪ੍ਰਬੰਧ ਕਰਨੇ ਹੁੰਦੇ ਆ, ਸਰਕਾਰਾਂ ਨੇ ਹੜ੍ਹਾਂ ਦੇ ਬਚਾਓ ਲੋਕਾਂ ਲਈ ਕੀ ਕਰਨਾ ਹੁੰਦਾ, ਸਰਕਾਰਾਂ ਕੋਲ ਸਮੀਖਿਆ, ਸਰਕਾਰਾਂ ਕੋਲ ਸਾਰਾ ਸਿਸਟਮ ਹੁੰਦਾ।
ਹੂੰ ਜੀ। ਹੂੰ ਜੀ।
ਕਿੱਥੇ ਗਿਆ ਤੁਹਾਡਾ, ਹਨਾ?
ਹੂੰ
ਅੱਜ ਤੁਸੀਂ ਸਵਾਲਾਂ ਦੇ ਘੇਰੇ 'ਚ ਆ ਗਏ। ਜੇ ਤੁਹਾਨੂੰ ਕੋਈ ਸਵਾਲ ਕਰਦਾ ਤੁਸੀਂ ਮਤਲਬ ਪੁੱਠੇ ਪੈਂਦੇ ਆ, ਤੁਹਾਡਾ ਆਪਣਾ ਕੋਈ ਸਵਾਲ ਕਰਦਾ ਤੁਸੀਂ ਉਹਨੂੰ ਉਹ ਵਿਜੀਲੈਂਸ ਦਿਖਾਉਂਦੇ ਆ, ਹਨਾ।
ਹੂੰ ਜੀ ਜੀ ਜੀ। ਹੂੰ
ਮਤਲਬ ਤੁਸੀਂ ਅੱਜ ਡੈਮੋਕ੍ਰੇਸੀ ਖਤਮ ਹੋ ਗਈ, ਲੋਕਾਂ ਦੀ ਲੋਕਾਂ ਦੀ ਗੱਲ ਰਹਿ ਗਈ ਨਹੀਂ।
ਹੂੰ
ਅੱਜ ਤੇ ਇਹਨਾਂ ਕਰਮ ਇਦਾਂ ਦਾ ਹੈਗਾ ਕਿ ਦਿਨ ਕਹਿੰਦਾ ਦਿਨ ਕੱਟ ਭਲੇ ਦਿਨ ਆਉਣਗੇ ਨਾ, ਦੜ ਵੱਟ ਜ਼ਮਾਨਾ ਕੱਟ ਭਲੇ ਦਿਨ ਆਉਣਗੇ।
ਹੂੰ ਹੂੰ ਜੀ। ਹੂੰ
ਭਲੇ ਦਿਨ ਕਿੱਦਾਂ ਆਉਣਗੇ? ਅੱਛੇ ਦਿਨ ਤੇ ਆਏ ਹੀ ਨਹੀਂ,
ਹੂੰ ਹਾਂਜੀ।
ਠੀਕ ਹੈ ਨਾ।
ਜੀ।
ਅੱਜ ਸਾਡੇ ਪ੍ਰਧਾਨ ਮੰਤਰੀ ਸਾਹਿਬ ਦਾ ਹਾਲ ਵੀ ਦੇਖੋ ਕਿੱਦਾਂ ਦਾ ਚਲੇ ਗਿਆ।
ਹੂੰ
ਪ੍ਰਧਾਨ ਮੰਤਰੀ ਸਾਹਿਬ ਨੇ ਸਾਨੂੰ ਹੁਣ ਤੱਕ ਇਹ ਮਨ ਕੀ ਬਾਤ ਸੁਣਾਈ ਹੈ, ਹਨਾ।
ਹੂੰ
ਤੇ ਮੈਂ ਤਾਂ ਨਹੀਂ ਸੁਣੀ, ਤੁਸੀਂ ਸੁਣੀ ਹੋਊਗੀ। ਤੇ ਮਨ ਕੀ ਬਾਤ ਕਿਉਂ ਨਹੀਂ ਸੁਣੀ? ਕਿ ਉਹ ਮਨ ਕੀ ਬਾਤ 'ਚ ਲੋਕਾਂ ਨੂੰ ਇਹ ਸ਼ੱਕ ਪੈ ਗਈ ਆ ਕਿ ਇਹ ਝੂਠ ਆ।
ਹੂੰ
ਤੇ ਜਦੋਂ ਉਹਨੇ ਕੰਗਨਾ ਰਣੌਤ ਨੇ ਮਨ ਕੀ ਬਾਤ ਪਿੱਟਣ ਦੀ ਸੁਣਾਈ ਸੁਣਾਉਣੀ ਸ਼ੁਰੂ ਕੀਤੀ ਆ ਤੇ ਰੌਲਾ ਪੈ ਗਿਆ।
ਜੀ। ਹੂੰ
ਉਹਨਾਂ ਦਾ ਡੇਢ ਸੌ ਐਪੀਸੋਡ ਨਹੀਂ ਸੁਣਿਆ ਕਿਸੇ ਨੇ ਮਨ ਕੀ ਬਾਤ ਦਾ, ਤੇ ਕੰਗਨਾ ਰਣੌਤ ਦਾ ਇੱਕੋ ਹੀ ਐਪੀਸੋਡ ਲੋਕਾਂ ਨੇ ਸੁਣ ਲਿਆ।
ਹੂੰ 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 ਤੇ ਉੱਥੇ ਭੇਦ ਖੁੱਲ ਗਏ।
ਇਹ ਹਾਂ, ਸਾਡੇ ਪ੍ਰਾਈਮ ਮਿਨਿਸਟਰ ਦਾ ਤੇ ਇਹ ਹਾਲ ਆ।
ਹੂੰ ਜੀ।
ਅੱਜ ਅੱਜ ਜਿਹੜਾ ਭਾਰਤ ਕਹਿ ਰਿਹਾ ਸੀਗਾ, ਹਨਾ, ਉਸਨੇ ਝੂਠ ਬੋਲਾ ਇਤਨਾ ਸਲੀਕੇ ਸੇ, ਮੈਂ ਯਕੀਨ ਨਾ ਕਰਤੀ ਤਾਂ ਕਿਆ ਕਰਤੀ।
ਹੂੰ ਹੂੰ ਕਿਆ ਕਰਤੀ ਜੀ।
ਅੱਜ ਕੰਗਨਾ ਰਣੌਤ ਕਹਿੰਦੀ ਮੈਂ ਮਰ ਗਈ।
ਹੂੰ
ਅਸੀਂ ਜੇ ਸਾਡੀਆਂ ਜਿਸ ਦੇਸ਼ ਦੀਆਂ, ਉਹ ਕਹਿੰਦਾ ਮੈਂ ਬੇਟੀਆਂ ਪੜ੍ਹਾਓ ਬੇਟੀ ਬਚਾਓ, ਤੇ ਬੇਟੀ ਬਚਾਓ ਦੀ ਪਹਿਲੀ ਐਗਜ਼ਾਮਪਲ ਕੰਗਨਾ ਰਣੌਤ ਆ ਗਈ, ਮੈਂਬਰ ਪਾਰਲੀਮੈਂਟ ਬਣਾ ਲਈ।
ਹੂੰ ਹੂੰ ਜੀ।
ਤੁਸੀਂ ਇੱਕ ਕਿੱਡੀ ਵੱਡੀ ਉਹ ਤੁਹਾਡੀ ਨਾਇਕਾ ਹੈਗੀ ਆ, ਹਨਾ।
ਹੂੰ
ਬੇਸ਼ੱਕ ਉਹਨੂੰ ਤੁਸੀਂ ਇੱਕ ਪੰਜਾਬੀਆਂ ਦੇ ਖਿਲਾਫ, ਪੰਜਾਬ ਦੇ ਖਿਲਾਫ ਖਾਲਿਸਤਾਨੀ ਬਣਾ ਕੇ ਉਹ ਕੋਈ ਗਲਤ ਸ਼ਬਦ ਬੁਲਵਾਤੇ, ਠੀਕ ਆ, ਉਹਨੂੰ ਇੱਕ ਵਰਤ ਲਿਆ ਇਸ ਢੰਗ ਦੇ ਨਾਲ, ਇਲੈਕਸ਼ਨਾਂ 'ਚ ਉਹਨੂੰ ਬਣਾ ਲਿਆ, ਐਮ ਪੀ ਬਣਾ ਤਿਆ।
ਹੂੰ ਬਿਲਕੁਲ। ਹੂੰ ਹੂੰ
ਆ ਤੁਹਾਡੇ ਉਸ ਮੈਂਬਰ ਪਾਰਲੀਮੈਂਟ ਦੀ ਜਿਹੜੀ ਭਾਸ਼ਾ ਹੈਗੀ ਆ, ਜੋ ਗੱਲ ਕਰ ਰਹੀ ਆ, ਕੀ ਤੁਸੀਂ ਨੌ ਤਰੀਕ ਨੂੰ ਰਾਸ਼ਟਰਪਤੀ ਬਣਾ ਲਓਗੇ ਆਪਦਾ ਉਪ ਰਾਸ਼ਟਰਪਤੀ?
ਹੂੰ
ਵੋਟਾਂ ਪਾਉਣਗੇ? ਜਦੋਂ ਸਾਡਾ, ਮੇਰਾ ਕਹਿਣ ਦਾ ਮਤਲਬ ਹੈਗਾ, ਜਦੋਂ ਸਾਡੇ ਸਿਆਸਤਦਾਨ ਦਾ ਆਦਰਸ਼ ਜਿਹੜਾ ਹੈਗਾ ਉਹ ਖਤਮ ਹੋ ਜਾਵੇ, ਜੋ ਉਹਨਾਂ ਦੇ ਵਿੱਚੋਂ ਗੱਲ, ਅੱਜ ਉਹ ਰਾਹੁਲ ਗਾਂਧੀ ਨੇ ਢਿੰਬਰੀ ਟਾਈਟ ਕੀਤੀ ਪਈ ਆ, ਹਨਾ।
ਹੂੰ ਜੀ। ਹੂੰ
ਮੈਨੂੰ ਲੱਗਦਾ ਕਿ ਰਾਹੁਲ ਗਾਂਧੀ ਨੇ ਜੋ ਢਿੰਬਰੀ ਟਾਈਟ ਕੀਤੀ ਆ, ਉਹ ਜਿਹੜੇ ਸੱਚ ਤੇ ਲੜਾਈ ਲੜ ਰਿਹਾ ਹੈਗਾ, ਇਕੱਲਾ ਲੜ ਰਿਹਾ ਮਹਾਜ ਤੇ, ਉਹ ਗੱਲ ਵੱਖਰੀ ਗੱਲ ਆ।
ਹੂੰ ਹੂੰ ਹੂੰ
ਹੁਣ ਪੂਰੇ ਭਾਰਤ ਦੇ ਵਿੱਚ ਕੁਦਰਤੀ ਆਫਤਾਂ ਆਉਂਦੀਆਂ। ਅੱਜ ਭਾਰਤ ਸਰਕਾਰ ਨੇ ਪਿਛਲਾ ਤੇਈ ਸੌ ਕਰੋੜ ਨਹੀਂ ਦਿੱਤਾ, ਹੁਣ ਵੀ ਮੌਜੂਦਾ ਕਹਿੰਦੇ ਸਰਵੇ ਕਰ ਲੈਣਾ ਹੈਗਾ, ਕੁਝ ਨਹੀਂ ਮਿਲਦੇ ਚਾਂਸ।
ਹਾਂਜੀ। ਹੂੰ ਹੂੰ
ਮੈਂ ਫਿਰ ਵੀ ਧੰਨਭਾਗੀ ਹਾਂ ਉਹਨਾਂ ਪੰਜਾਬ ਦੇ ਲੋਕਾਂ ਦਾ, ਸਾਡੇ ਐਨ ਆਰ I ਭਰਾਵਾਂ ਦਾ, ਸਾਡੇ ਉਹਨਾਂ ਕਲਾਕਾਰ ਭਰਾਵਾਂ ਦਾ, ਸਾਡੀਆਂ ਉਹਨਾਂ ਸੰਸਥਾਵਾਂ ਦਾ, ਸਾਡੇ ਉਹਨਾਂ ਸਮਾਜ ਸੰਤ ਸਮਾਜ ਦਾ, ਜਿਨ੍ਹਾਂ ਨੇ ਇਹ ਕੇਵਲ ਤੇ ਕੇਵਲ ਹਾਅ ਦਾ ਨਾਅਰਾ ਨਹੀਂ ਮਾਰਿਆ, ਨਾਲ ਖੜ੍ਹ ਵੀ ਗਏ ਆ, ਹਨਾ।
ਹੂੰ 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 ਨਾਲ ਖੜ ਵੀ ਗਏ, ਬਿਲਕੁਲ ਸਹੀ ਜੀ।
ਜਦੋਂ ਅਸੀਂ ਨਾਲ ਖੜ੍ਹ ਜਾਂਦੇ ਨਾ, ਉਦੋਂ ਗੱਲ ਬਣਦੀ।
ਹੂੰ ਬਿਲਕੁਲ ਸਹੀ ਜੀ। ਸੋ ਬਿਲਕੁਲ ਖਹਿੜਾ ਸਾਹਿਬ, ਆਪਾਂ ਬ੍ਰੇਕ ਤੋਂ ਬਾਅਦ ਦੇ ਵਿੱਚ ਹੜ੍ਹਾਂ ਦੇ ਨਾਲ ਸੰਬੰਧਿਤ ਗੱਲਬਾਤ ਕਰਾਂਗੇ, ਉਦੋਂ ਤੱਕ ਲਈ ਬ੍ਰੇਕ ਲੈ ਲੈਂਦੇ ਹਾਂ। ਸੋ ਦੋਸਤੋ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਪਾਂ ਬ੍ਰੇਕ ਤੋਂ ਉਸ ਪਾਰ।